ਸਾਹਿਬ ਜੀ ਕਿਹੜਾ ਪਿੰਡ ਤੁਹਾਡਾ ਜੀ ਪਿੰਡ ਸਾਡੇ ਡੱਲਾ ਜੀ ਅੱਛਾ ਜੀ ਤੇ ਦਿੱਤਾ ਡਰਾਈ ਕਲੀਨ ਤੇ ਕੋਰਪੈਂਟ ਡਰਾਈ ਕਲੀਨ ਹੀ ਦਿੱਤੇ ਸੀਗੇ ਅੱਛਾ ਜੀ ਉਹਦੀ ਪੌਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ ਉਹ ਤੁਹਾਨੂੰ ਪਤਾ ਸੀ ਇਹਦੇ ਵਿੱਚ ਰਹਿ ਗਿਆ ਵਾ ਉਹ ਨਹੀਂ ਫਾਦਰ ਸਾਹਿਬ ਦਾ ਸੀ ਉਹਦੇ ਵਿੱਚ ਰੱਖਿਆ ਹੋਇਆ ਸੀ ਅਸੀਂ ਨਾਲ ਹੀ ਦੂਜਿਆਂ ਦੇ ਨਾਲ ਚੱਕ ਲਿਆ ਹੁੰਦਾ ਤੁਹਾਨੂੰ ਕਾਨੂੰਨ ਨਹੀਂ ਸੀ ਪਤਾ ਉਹ ਨਹੀਂ ਨਹੀਂ ਜੀ ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ ਫੋਨ ਕਰਕੇ ਬੁਲਾਇਆ ਤਾਂ ਹਾਂ ਜੀ ਬਿਲਕੁਲ ਇਹ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ ਇੱਕ ਰਿੰਗ ਤੇ ਇੱਕ ਕੜਾ ਇੱਕ ਕੜਾ ਤੇ ਕਿੰਨਾ ਵੇਟ ਹੋ ਜੀ ਉਹ 6 ਤੋਲੇ ਲਗਭਗ 5-6 ਤੋਲੇ 5-6 ਤੋਲੇ ਤੇ तकरीबन ਤੇ ਕਰ ਰਹੇ ਆ ਅਮਾਉਂਟ ਕਿੰਨੇ ਕ ਬਣ ਜਾਂਦੀ ਆ 5 ਲੱਖ 9 ਲੱਖ ਰੁਪਏ ਦੇ ਕਰੀ ਇਹ ਪ੍ਰਧਾਨ ਜੀ ਜੋ ਕਹਿੰਦੇ ਠੀਕ ਆ ਜੀ ਤੁਸੀਂ ਕੋਈ ਹੈ ਜੀ ਕੀ ਕੀ ਆਇਟ ਮਾਈਨਰ ਦੀਆਂ ਮਿਲੀਆਂ ਤੁਹਾਨੂੰ ਹਾਂ ਜੀ ਦੱਸੋ ਇਹਦਾ ਜੀ ਲਖਨਜੀਤ ਸਿੰਘ ਦੇ ਕਪੜਿਆਂ ਵਿੱਚੋਂ ਕੜਾ ਆ ਗਿਆ ਸੀ ਦੀ ਇੱਕ ਤੇ ਇੱਕ ਅੰਗੂਠੀ ਆਈ ਸੀ ਜੋ ਕਿ ਬਤੀ ਥੱਲੇ ਡਿੱਗਿਆ ਰਹੀ ਮੈਂ ਚੱਕ ਕੇ ਦੇਖਿਆ ਵੀ ਪਬਲਿਕੇ ਲਈ ਹੈ ਦੇਖਿਆ ਵੀ ਆਪਣੇ ਜੁਬੀ ਦੀ ਜੀ ਦੇ ਦੋ ਦੋ ਚਾਰ ਤਬਰ ਜੋ ਕੁਝ ਕਾਫੀ ਦੇਖੀ ਮੈਂ ਮੈਂ ਤੇ ਕੈਲ ਨੂੰ ਕਿਤਾਜਾ ਮੁੰਸੇ ਭੇਜੇ ਲਗੇ ਕਿ ਸਿੰਘ ਕਾਲੀ ਕੋ ਕੀ ਬਾਕੀ ਹੈ ਕਹਿੰਦੇ ਜੀ ਪੈਸੇ ਪੁੱਛੇ ਹੋਦੇ ਨਾ ਪੈਸੇ ਨਹੀਂ ਕਿ ਬਹੁਤ ਬਦਰਸਲ ਕਹਿੰਦੇ ਜੀ ਪਤਾ ਨਹੀਂ ਜੇ ਬਸ ਸਾਫ ਬੜਾ ਬੜੀ ਆ ਜਦੋਂ ਇਹ ਆਈਜੀ ਮੈਂ ਜਨੂੰ ਪੁੱਛਿਆ ਵੀ ਕਾਲਾ ਕੀ ਲਿਖਣ ਵਾ ਕੱਲੇ ਕੰਪਨੀ ਦੀ ਜਗਤ ਕਹਾਂ ਇਸੇ ਫੜਾ ਫੜਾ ਵਚਿਆ ਕਦੇ ਹਰਿ ਪਰਵਾਸਾ ਦਾ ਆ ਗਿਆ ਕਹਾਂ ਕਿ ਮੈਂ ਨਹੀਂ ਮਖਤ ਦੇ ਰਹੀ ਹਾਂ ਤੇਲੇ ਬਲਾਗੇ ਦਿਓ ਜੀ ਦਿਓ ਇਹ ਜੋ ਕਿ 1.65 ਲੱਖ ਦੀ ਗੱਲ ਹੋ ਰਹੀ ਹੈ ਉਹ ਬਹੁਤ ਚੀਜ਼ ਹੈ ਜਿਹੜੇ حوالے ਕਰਦੇ ਛੋਟੇ ਜੀਜਾ ਤੁਹਾਨੂੰ ਮਿਲ ਗਈਆਂ ਜੀ ਠੀਕ ਆ ਤੁਸੀਂ ਇਹ ਨਾਲ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ ਨਹੀਂ ਬਿਲਕੁਲ ਇਹੀ ਸਾਡੇ 20 ਸਾਲ ਤੋਂ ਲਗਭਗ ਆਉਨੇ ਆ ਜੀ ਆਮਾਨਰੀ ਆ ਜੀ ਸਾਡਾ ਸਮਾਨ ਵਾਪਸ ਕਿਤੇ ਨਾ ਬਹੁਤ ਖੁਸ਼ੀ ਹੈ ਔਰ ਸਾਹਿਬ ਜੀ ਕਿਹੜਾ ਪਿੰਡ ਤੋਂ ਹਟਾ ਜੀ ਪਿੰਡ ਸਾਡੇ ਡੱਲਾ ਜੀ ਅੱਛਾ ਜੀ ਦਿੱਤਾ ਡਰਾਈ ਕਲੀਨ ਤੇ ਕੋਰਪੋਰੈਂਟ ਡਰਾਈ ਕਲੀਨ ਦੀ ਦਿੱਤੇ ਸੀਗੇ ਅੱਛਾ ਜੀ ਉਹਦੀ ਪੌਕਟ ਵਿੱਚ ਸਾਡੇ ਇੱਕ ਕੜਾਤ ਰਿੰਗ ਰਹਿ ਗਈ ਸੀ ਉਹ ਤੁਹਾਨੂੰ ਪਤਾ ਸੀ ਇਹ ਚ ਰਹਿ ਗਿਆ ਉਹ ਨਹੀਂ ਫਾਦਰ ਸਾਹਿਬ ਦਾ ਸੀ ਉਹਦੇ ਵਿੱਚ ਰੱਖਿਆ ਹੋਇਆ ਸੀ ਅਸੀਂ ਨਾਲ ਹੀ ਦੂਸਰੇ ਦੇ ਨਾਲ ਚੱਕ ਲਿਆ ਹੁੰਦਾ ਕਾਨੂੰਨ ਇਹ ਸੀ ਪਤਾ ਨਹੀਂ ਨਹੀਂ ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਫੋਨ ਕਰਕੇ ਬੁਲਾਇਆ ਤਾਂ ਹਾਂਜੀ ਬਿਲਕੁਲ ਇਹ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ ਇੱਕ ਰਿੰਗ ਤੇ ਇੱਕ ਖੜਾ ਇੱਕ ਖੜਾ ਤੇ ਕਿੰਨਾ ਵੇਟ ਹੋ ਜੀ ਉਹ 6 ਕਿਤੋਲੇ ਲਗਭਗ 5-6 ਤੋਲੇ 5-6 ਤੋਲੇ ਤੇ ਤਕਰੀਬਨ ਤੇ ਕਰੇ ਆ ਅਮਾਉਂਟ ਕਿੰਨੀ ਕਮਾਈ ਜਾਂਦੀ ਆ 5 ਲੱਖ ਨਾਲ 5 ਲੱਖ ਰੁਪਏ ਦੇ ਕਰੀ ਇਹ ਪ੍ਰਧਾਨ ਜੀ ਜੋ ਕਹਿੰਦੇ ਠੀਕ ਆ ਜੀ ਤੁਸੀਂ ਭੁੱਗੀਏ ਕੀ ਕੀ ਆਇਟਮ ਇਹਨਾਂ ਦੀ ਮਿਲੀਆਂ ਤੁਹਾਨੂੰ ਹਾਂਜੀ ਦੱਸੋ ਇਹਦਾ ਜੀ ਦੇਖੋ ਜੀ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਝ ਗੱਤੀ ਥੱਲੇ ਡਿੱਗ ਜਾ ਰਹੀ ਮੈਂ ਚਾਹਤੀ ਇਹ ਕਿਹਾ ਵੀ ਆਪਣੇ ਕੇ ਲਈ ਹੈ ਇਹ ਕੱਪੜੇ ਜਿਹੜੇ ਸੀ ਜੀ ਉਹ ਦੋ ਦੂਜਾ ਚਾਰ ਤਵਨ ਜੋ ਕੁਝ ਕਾਫੀ ਦੇਖੀ ਮੈਂ ਮੈਂ ਅੱਜ ਕੱਲ੍ਹ ਨੂੰ ਕਿਤਾਜੋਂ ਉਸੇ ਮਿਲੇ ਲੱਗਦਾ ਕਿ ਜੀ ਸਿੰਘ ਕਾਲੀ ਕੋ ਚੀਜ਼ ਬਾਕੀ ਹੈ ਕਹਿੰਦੇ ਜੀ ਪੈਸੇ ਪੁੱਛਾਉਣੇ ਮੈਂ ਪੈਸੇ ਨਹੀਂ ਹੀ ਹੋ ਬਦਸਲ ਕਹਿੰਦੇ ਜੀ ਹੋਵੇ ਪਤਾ ਨਹੀਂ ਮੈਂ ਉਸ ਤੋਂ ਬੜਾ ਬੜੀ ਆ ਜੀ ਜਦੋਂ AI ਜੀ ਨਹੀਂ ਜਦੋਂ ਪੁੱਛਿਆ ਵੀ ਕੋਲਾਕੀ ਨੂੰ ਕਹਿੰਦਾ ਕਿ ਕੰਪਨੀ ਲਈ ਜਗਤ ਕਹਾਈ ਤੋਂ ਕੋਈ ਖੜਾ ਖੜਾ ਵਚਨ ਕਿਵੇਂ ਹਰਦੀ ਪੜਵਾਦਾ ਦਾ ਅਜਾ ਹੈ ਖੜਾ ਕਿ ਮੈਂ ਨਹੀਂ ਮਖਤ ਦੇ ਰਹੀ ਹਾਂ ਤੇਲੇ ਕੋਲਾਕੇ ਦਿਓ ਜੀ ਦਿਓ ਇਹ ਜੋ ਕਿ 1.650 ਲੱਖ ਦੀ ਦਾਮ ਹੋ ਰਿਹਾ ਹੈ ਵੀ ਕੁਝ ਹੋ ਜਾਵੇ ਹਰ ਵਾਲੇ ਕੰਮ ਤੁਹਾਡੇ ਜੀ ਜੀ ਤੁਹਾਨੂੰ ਮਿਲ ਗਈਆਂ ਜੀ ਠੀਕ ਆ ਤੁਸੀਂ ਇਹ ਨਾਲ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ ਬਿਲਕੁਲ ਇਹੀ ਸਾਡੇ 20 ਸਾਲ ਤੋਂ ਲਗਭਗ ਆਉਣੇ ਆ ਜੀ ਆ ਮੰਗਦੀ ਆ ਜੀ ਸਾਡਾ ਸਮਾਨ ਵਾਪਸ 아그귀신이 <목소리> <목소리>